ਵੀ ਮੈਂ ਘਣੀਆਂ ਨੂੰ ਕਦੋਂ ਜਾਣਨ ਲੱਗਿਆ। ਦੋਸਤੋ, ਕਿਸੇ ਬੰਦੇ ਦੇ ਵਿੱਚ ਕਿਉਂਕਿ ਉਹ ਕਾਵਿ ਦੇ ਜਗਤ ਨਾਲ ਜੁੜੇ ਹੋਏ ਨੇ, ਤੇ ਮੈਂ ਕੁਛ ਸ਼ੁਰੂ ਸ਼ੁਰੂ 'ਚ ਇਹਨਾਂ ਨੂੰ ਜਦੋਂ ਗੋਨਿਆਣੇ ਤੋਂ ਪੱਤਰਕਾਰੀ ਗੀਤ ਲਈ ਕਰਦੇ ਵੇਖਿਆ, ਤੇ ਇਹਨਾਂ ਦੀਆਂ ਬਹੁਤ ਸਾਰੀਆਂ ਗਜ਼ਲਾਂ ਤੇ ਗੀਤ ਵੀ ਕੁਝ ਲਿਖਦੇ ਸੀ, ਤਾਂ ਮੈਂ ਪੜ੍ਹੇ ਤੇ ਮੈਨੂੰ ਲੱਗਿਆ ਵੀ ਇਹ ਅਜੇ ਥੋੜ੍ਹੇ ਖੇਤਰ 'ਚ ਵਿਚਰ ਰਹੇ ਆ। ਤੇ ਮੈਨੂੰ ਵੀ ਇਸ ਗੱਲ ਦਾ ਸ਼ਰਫ ਹਾਸਲ ਹੈ ਕਿ ਮੈਂ ਇਹਨਾਂ ਨੂੰ ਛਿਆਨਵੇਂ ਤੋਂ ਪੰਜਾਬੀ ਸਾਹਿਤ ਸਭਾ ਬਠਿੰਡਾ ਨਾਲ ਜੋੜਿਆ, ਵੱਡੇ ਪਲੇਟਫਾਰਮ 'ਤੇ ਲੈ ਕੇ ਆਂਦਾ, ਔਰ ਇਹਨਾਂ ਅੰਦਰਲੀ ਜਿਹੜੀ ਜਥੇਬੰਦਕ ਸੂਝ ਸੀ ਉਸ ਨੂੰ ਪੰਜਾਬੀ ਸਾਹਿਤ ਸਭਾ ਬਠਿੰਡਾ ਨੇ ਇੰਨਾ ਕੁ ਵਿਕਸਿਤ ਕੀਤਾ ਕਿ ਇਹ ਆਪਣੇ ਸੂਝ ਦੇ ਆਸਰੇ, ਆਪਣੇ ਯਤਨਾਂ ਦੇ ਨਾਲ, ਆਪਣੀ ਲੇਖਣੀ ਦੇ ਨਾਲ ਇੱਥੋਂ ਉੱਠ ਕੇ ਕੇਂਦਰੀ ਪੰਜਾਬੀ ਲੇਖ ਸਭਾ ਦੇ ਵੱਖ ਵੱਖ ਅਹੁਦਿਆਂ 'ਤੇ, ਹੁਣ ਵੀ ਉਹ ਕੇਂਦਰੀ ਲੇਖ ਸਭਾ ਦੇ ਸਕੱਤਰ ਦੇ ਅਹੁਦੇ 'ਤੇ ਬਿਰਾਜਮਾਨ ਨੇ ਔਰ ਬਾਖੂਬੀ ਜਥੇਬੰਦਕ ਕਾਰਜਾਂ ਨੂੰ ਨਿਭਾ ਰਹੇ ਹਨ। ਤਾਂ ਗੱਲ ਜਿਹੜੀ ਸ਼ਾਇਰੀ ਦੀ ਹੋਣੀ ਚਾਹੀਦੀ ਸੀ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਸ ਜਥੇਬੰਦਕ ਤੇ ਇਹਨਾਂ ਦੀ ਸ਼ਖਸੀਅਤ ਬਾਰੇ, ਕੰਮਾਂ ਬਾਰੇ ਹੋਈਆਂ। ਮਾਨਖੇੜਾ ਜੀ ਨੇ ਜਿਹੜੀਆਂ ਜਥੇਬੰਦਕ ਘਣੀਆਂ ਦੇ ਨਾਲ ਕੁਝ ਨੋਕ ਝੋਕ ਦੀਆਂ ਗੱਲਾਂ ਸੀ, ਕਿਉਂਕਿ ਮੈਂ ਉਹਦਾ ਸਮਰਥਕ ਗਵਾਹ ਹੈ, ਮੈਂ ਪ੍ਰਧਾਨ ਸਾਂ ਤੇ ਮੇਰੇ ਨਾਲ ਇਹਨਾਂ ਨੇ ਤਿੰਨ ਟਰਮਾਂ ਜਨਰਲ ਸਕੱਤਰ ਦੇ ਤੌਰ 'ਤੇ ਇੱਥੇ ਕੰਮ ਕੀਤਾ ਘਣੀਆਂ ਜੀ ਨੇ। ਔਰ ਖੁਸ਼ੀ ਇਸ ਗੱਲ ਦੀ ਹੈ ਕਿ ਅਸੀਂ ਕਿਸੇ ਤਰ੍ਹਾਂ ਦੇ ਕੋਈ ਵਖਰੇਵਿਆਂ ਨੂੰ ਸਾਹਮਣੇ ਨਾ ਰੱਖਦੇ ਹੋਏ ਕਿਸੇ ਸ਼ਾਇਰ ਦੀ ਅੰਦਰ ਦੀ ਜਿਹੜੀ ਸਿਰਜਣਾਤਮਕਤਾ ਪਈ ਹੈ, ਅਸੀਂ ਉਸ ਨੂੰ ਕਦੇ ਮਾਨਤਾ ਦੇਣ ਤੋਂ ਇਨਕਾਰੀ ਨਹੀਂ ਹੋਏ। ਇਹੀ ਵਜ੍ਹਾ ਹੈ ਕਿ ਅੱਜ ਇਸ ਦੀ ਜਿਹੜੀ ਸਿਰਜਣਕਾਰੀ ਹੈ ਘਣੀਆਂ ਜੀ ਦੀ, ਉਸ ਨੂੰ ਅਸੀਂ ਤੁਸੀਂ ਤਾਂ ਮਾਨਤਾ ਦੇ ਹੀ ਰਹੇ ਹਾਂ, ਕਿਉਂਕਿ ਅਸੀਂ ਉਹਦੀਆਂ ਗਜ਼ਲਾਂ ਨੂੰ ਪੜ੍ਹਦੇ ਸੁਣਦੇ ਅਕਸਰ ਹੀ ਰਹਿੰਦੇ ਹਾਂ। ਤਾਂ ਸ਼ਾਇਦ ਹੁਣ ਜਦੋਂ ਇਹ ਪਿੱਛੇ ਜੇ ਬਾਹਰ ਜਾ ਕੇ ਆਏ ਨੇ, ਤਾਂ ਉੱਤਰ ਪ੍ਰਦੇਸ਼ ਦੀ ਇਸ ਨਾਮੀ ਜਿਹੜੀ ਸੰਸਥਾ ਹੈ ਆਸ਼ੀਰਵਾਦ, ਤਾਂ ਇਹਨਾਂ ਕੋਲੇ ਵੀ ਸ਼ਾਇਦ ਇਸ ਦਾ ਨਾਂ ਗਿਆ ਹੋਵੇ ਤੇ ਉਹਨਾਂ ਨੇ ਬਠਿੰਡੇ ਆ ਕੇ ਇਸ ਸਿਰਜਣਕਾਰੀ ਨੂੰ ਸਨਮਾਨਿਤ ਕਰਨ ਦਾ ਜਿਹੜਾ ਫੈਸਲਾ ਲਿਆ, ਮੈਂ ਸਮਝਦਾ ਇਹ ਬਹੁਤ ਵੱਡਾ ਦਰੁਸਤ ਫੈਸਲਾ ਹੈ। ਤਾਂ ਮੈਂ ਜਦੋਂ ਗੱਲ ਤੁਹਾਨੂੰ ਦੱਸ ਰਿਹਾ ਸੀ ਕਿ ਮੈਂ ਜਦੋਂ ਇਹਨਾਂ ਨੂੰ ਗੋਨਿਆਣੇ ਤੋਂ ਇਸ ਪਾਸੇ ਵੱਲ ਬਠਿੰਡੇ ਸਭਾ ਨਾਲ ਜੋੜਨ ਤੋਂ ਬਾਅਦ ਇਹ ਦੇਖਿਆ ਕਿ ਇਹ ਸ਼ਹਿਰ ਇਸ ਸ਼ਾਇਰ ਦੇ ਅੰਦਰ ਭਾਵਾਂ ਦੀ ਬੜੀ ਤੀਬਰਤਾ ਹੈ, ਜਿਹਨੂੰ ਅਸੀਂ ਅੰਗਰੇਜ਼ੀ 'ਚ ਇੰਟੈਂਸਿਟੀ ਕਹਿ ਦਿੰਦੇ ਹਾਂ, ਇੰਟੈਂਸਿਟੀ ਆਫ ਫੀਲਿੰਗ। ਤਾਂ ਮੈਨੂੰ ਲੱਗਿਆ ਵੀ ਇਹ ਆਉਂਦੇ ਸਮੇਂ 'ਚ ਜੇ ਇਸ ਨੂੰ ਚੰਗੇ ਉਸਤਾਦ ਤੇ ਚੰਗੇ ਸ਼ਾਇਰਾਂ ਦੀ ਸੰਗਤ ਮਿਲੀ ਤੇ ਬਹੁਤ ਵੱਡਾ ਮੁਕਾਮ ਹਾਸਲ ਕਰੇਗਾ। ਔਰ ਇਹ ਗੱਲ ਸੱਚ ਹੋਈ, ਕਿਉਂਕਿ ਸ਼ੁਰੂ ਸ਼ੁਰੂ 'ਚ ਦੀਪਕ ਸਕੂਲ, ਗਜ਼ਲ ਸਕੂਲ ਨਾਲ ਜੁੜੇ, ਤਾਂ ਉਸ ਤੋਂ ਬਾਅਦ ਪੰਜਾਬ ਪੱਧਰ ਤੇ ਸੁਰਜੀਤ ਪਾਤਰ ਹੋਰਾਂ ਨਾਲ ਤੇ ਸੁਲੱਖਣ ਸਰਹੱਦੀ ਹੋਰਾਂ ਨਾਲ ਬਹੁਤ ਸਾਰੇ ਉੱਚ ਪਾਏ ਦੇ ਜਿਹੜੇ ਸ਼ਾਇਰ ਸੀ, ਸਮੇਂ-ਸਮੇਂ ਕਵੀ ਦਰਬਾਰਾਂ 'ਚ ਇਹਨਾਂ ਦਾ ਵਾਹ ਵਾਸਤਾ ਇੰਨਾ ਰਿਹਾ ਕਿ ਗਜ਼ਲ ਦੇ ਜਿੰਨੇ ਗੁਣ, ਜਿੰਨੇ ਗੁਰ ਇਹਨਾਂ ਨੇ ਦੀਪਕ ਸਕੂਲ ਤੋਂ ਸੁੱਖੇ ਸਿੱਖੇ, ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਆਪਸੀ ਇੰਟਰੈਕਸ਼ਨ ਸੀ ਵੱਡੇ ਸ਼ਾਇਰਾਂ ਦੇ ਨਾਲ ਪੈ ਕੇ, ਤਾਂ ਉਹ ਅਰੂਜ਼ ਦੇ ਮਾਮਲੇ 'ਚ, ਵੱਖ ਵੱਖ ਬਹਿਰਾਂ ਦੇ ਮਾਮਲੇ 'ਚ ਇਹਨਾਂ ਨੇ ਉਹਦੀ ਜਿਹੜਾ ਪੁਖਤਾ ਨਮੂਨਾ ਹੈ ਉਹ ਆਪਣੀ ਸਿਰਜਣਕਾਰੀ 'ਚ ਦਿੱਤਾ। ਤਾਂ ਮੈਨੂੰ ਬੈਠੇ ਬੈਠੇ ਯਾਦ ਆ ਰਿਹਾ ਸੀ, ਸਾਰਿਆਂ ਤੋਂ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਦੀ ਗਜ਼ਲਾਂ ਦੀ ਕਿਤਾਬ ਹਰਫਾਂ ਦੇ ਪੁਲ ਆਈ ਸੀ। ਇਹ ਉਦੋਂ ਸਾਡੀ ਇਸੇ ਸਭਾ ਦੇ ਜਨਰਲ ਸੈਕਟਰੀ ਸੀ, ਪੰਜਾਬੀ ਸਾਹਿਤ ਸਭਾ ਦੇ ਮੈਂ ਪ੍ਰਧਾਨ ਸੀ। ਅਸੀਂ ਇੱਥੇ ਡੀਏਵੀ ਕਾਲਜ ਦੇ ਵਿੱਚ ਇਹਨਾਂ ਦੀ ਪਹਿਲੀ ਕਿਤਾਬ ਨੂੰ ਜਦੋਂ ਰਿਲੀਜ਼ ਕੀਤਾ ਤਾਂ ਇਹਨਾਂ ਲਈ ਵੀ ਬੜੀ ਖੁਸ਼ੀ ਦੀ ਗੱਲ ਸੀ, ਸਾਡੀ ਸਭਾ ਲਈ ਵੀ ਖੁਸ਼ੀ ਦੀ ਗੱਲ ਸੀ ਕਿ ਅਸੀਂ ਉਹ ਜਿਹੜੀ ਗਜ਼ਲਾਂ ਦੀ ਕਿਤਾਬ ਸੀ ਉਹ ਸਤਿਕਾਰਯੋਗ ਗੁਰਦਿਆਲ ਸਿੰਘ ਨਾਵਲਕਾਰ, ਸੁਰਜੀਤ ਪਾਤਰ ਜੀ, ਨਾਟਕਕਾਰ ਅਜਮੇਰ ਔਲਖ ਜੀ, ਪ੍ਰਿੰਸੀਪਲ ਆਨੰਦ ਜੀ, ਉਹਨਾਂ ਦੀ ਹਾਜ਼ਰੀ 'ਚ ਇੱਥੇ ਰਿਲੀਜ਼ ਕੀਤੀ ਸੀ। ਔਰ ਉਸ ਕਿਤਾਬ 'ਤੇ ਰਿਲੀਜ਼ ਸਮਾਰੋਹ 'ਤੇ ਬੜੀ ਚਰਚਾ ਹੋ ਗਈ ਸੀ। ਔਰ ਉਹ ਪਹਿਲੀ ਕਿਤਾਬ ਸੀ ਜਿਸ ਦੇ ਹਰਫਾਂ ਦੇ ਪੁਲਾਂ ਦੇ ਰਾਹੀਂ ਇਹਨਾਂ ਨੇ ਐਡਾ ਵੱਡਾ ਅੱਗੇ ਗਜ਼ਲਕਾਰੀ ਦੇ ਵਿੱਚ ਸਫ਼ਰ ਮੁਕਾਮ ਹਾਸਲ ਕੀਤਾ। ਉਹ ਗਜ਼ਲ ਦੇ ਜਿਹੜੇ ਹਰਫ ਸੀ ਐਸੇ ਪੁਲ ਬਣੇ ਕਿ ਇਹਨਾਂ ਨੇ ਆਪਣੀ ਸੰਵੇਦਨਾ ਨੂੰ ਉਹਨਾਂ ਗਜ਼ਲਾਂ 'ਚ ਇਸ ਪ੍ਰਕਾਰ ਪਰੋਇਆ ਕਿ ਉਹ ਮੁੜ ਕੇ ਪੰਜਾਬ ਹੀ ਨਹੀਂ ਬਲਕਿ ਕੈਨੇਡਾ ਦੀ ਧਰਤੀ 'ਤੇ ਆ। ਪਿੱਛੇ ਜੇ ਤੁਸੀਂ ਉੱਥੇ ਜ਼ਿਕਰ ਹੋਇਆ ਕਿ ਉਹਨਾਂ ਦਾ ਸਨਮਾਨ ਵੀ ਹੋਇਆ ਉਸ ਕਾਨਫਰੰਸ ਦੇ ਵਿੱਚ, ਤੇ ਇਹਨਾਂ ਨੇ ਉੱਥੇ ਚੰਗੇ ਨਾਮੀ ਸ਼ਾਇਰਾਂ, ਜਿਨ੍ਹਾਂ ਜਸਵਿੰਦਰ ਵੀ ਹੈ, ਇਹਨਾਂ ਦੇ ਹਰਗੁਣ ਮਾਨ ਹੋਰੀ ਵੀ ਉੱਥੇ ਸਾਥੀ ਬੈਠੇ ਸੀ, ਉਹਨਾਂ ਦੇ ਹਾਜ਼ਰੀ 'ਚ ਇਹਨਾਂ ਨੇ ਆਪਣਾ ਕਲਾਮ ਪੜ੍ਹਿਆ। ਔਰ ਉਹ ਕਲਾਮ ਮੇਰੇ ਖਿਆਲ ਬਹੁਤ ਸਾਰੇ ਦੋਸਤਾਂ ਨੇ ਯੂਟਿਊਬ 'ਤੇ ਸੁਣਿਆ, ਤਾਂ ਖੁਸ਼ੀ ਹੋਈ ਕਿ ਸਾਡਾ ਕੋਈ ਆਪਣਾ ਮਿੱਤਰ ਪਿਆਰਾ ਇਸ ਮੁਕਾਮ 'ਤੇ ਜਾ ਕੇ ਆਪਣੀ ਕਲਾ ਦਾ ਮੁਜ਼ਾਹਰਾ ਕਰ ਰਿਹਾ। ਅਗਲੀ ਗੱਲ ਜਿਹੜੀ ਸੀ ਕਿ ਜਦੋਂ ਇਹ ਪਹਿਲੀ ਕਿਤਾਬ ਆਈ ਤਾਂ ਉਸ ਕਿਤਾਬ ਦੇ ਵਿੱਚ ਹੀ ਆ ਬਹੁਤ ਸਾਰੇ ਸ਼ੇਅਰਾਂ ਦਾ ਦੋਸਤਾਂ ਨੇ ਜ਼ਿਕਰ ਕੀਤਾ ਹੈ, ਉਹ ਇੰਨੇ ਪਾਪੂਲਰ ਸ਼ੇਅਰ ਹੋਏ ਕਿ ਗਾਹੇ ਬਗਾਹੇ ਉਹਨਾਂ ਸ਼ੇਅਰਾਂ ਨੂੰ ਬਹੁਤ ਸਾਰੇ ਸਮਾਗਮਾਂ 'ਤੇ ਬਹੁਤ ਸਾਰੇ ਜਥੇਬੰਦੀਆਂ ਨੇ ਲੋਕ ਅੰਦੋਲਨਾਂ ਦੇ ਵਿੱਚ ਵੀ ਮੈਂ ਦੇਖਿਆ ਕਿ ਇਹਨਾਂ ਦੇ ਸ਼ੇਅਰਾਂ ਨੂੰ ਲੋਕਾਂ ਨੇ ਦੁਹਰਾਇਆ ਔਰ ਉੱਥੇ ਜਨਤਾ ਦੇ ਵਿੱਚ ਪੜ੍ਹਿਆ। ਕਾਰਨ ਕੀ ਸੀ ਕਿ ਸ਼ਾਇਰ ਉਹੀ ਹੈ ਜਿਹਦੀ ਸੰਵੇਦਨਾ ਲੋਕ ਮਨਾਂ ਦੇ ਨਾਲ, ਲੋਕ ਵੇਦਨਾ ਦੇ ਨਾਲ ਜੁੜੀ ਹੋਈ ਗੱਲ ਕਰਨ ਵਾਲੀ ਸ਼ਾਇਰੀ ਹੋਵੇ। ਔਰ ਇਹੀ ਵਜ੍ਹਾ ਹੈ ਕਿ ਉਸ ਗਜ਼ਲਾਂ ਦੀ ਕਿਤਾਬ ਦੇ ਵਿੱਚ ਤੁਸੀਂ ਹੁਣ ਵੀ ਪੜ੍ਹੋ ਹਰਫਾਂ ਦੇ ਪੁਲ, ਤਾਂ ਇਹਨਾਂ ਦੀ ਜਿਹੜੀ ਸਮਾਜਿਕ ਸੂਝ ਹੈ, ਕਾਵਿਕ ਦ੍ਰਿਸ਼ਟੀ ਜਿਹੜੀ ਹੈ, ਤੁਸੀਂ ਦੇਖੋਗੇ ਕਿ ਉਹ ਕਿੰਨੀ ਨੀਝ ਦੇ ਨਾਲ ਸਮਾਜਿਕ ਵਰਤਾਰਿਆਂ ਨੂੰ ਆਪਣੇ ਸ਼ੇਅਰਾਂ ਦੇ ਵਿੱਚ ਲੈਂਦਾ ਹੈ। ਔਰ ਇਕੱਲੀ ਇਸ ਕਰਕੇ ਨਹੀਂ ਕਿ ਕੋਈ ਚਲਵੇਂ ਸ਼ੇਅਰ ਕਰਦਾ ਹੈ, ਸ਼ੇਅਰਾਂ ਦੀ ਦਰੁਸਤਗੀ ਦੇ ਲਈ ਉਹ ਗਜ਼ਲ ਦੇ ਜਿੰਨੇ ਮੁੱਢਲੇ ਅਸੂਲ ਹੈ ਅਰੂਜ਼ ਦੇ, ਬਹਿਰਾਂ ਦੇ, ਉਹਨੂੰ ਨਿਪੁੰਨ ਹੈ, ਉਹਨੂੰ ਪਤਾ ਹੈ ਵੀ ਮੈਂ ਇਸ ਸ਼ੇਅਰ ਨੂੰ ਕਿੱਥੇ ਕਿਵੇਂ ਵਰਤਣਾ ਹੈ। ਔਰ ਮੈਂ ਤਾਂ ਕਈ ਵਾਰੀ ਇਹਦੀਆਂ ਬਹੁਤ ਸਾਰੀਆਂ ਐਸੀਆਂ ਗਜ਼ਲਾਂ, ਕਿਉਂਕਿ ਮੈਂ ਸਾਹਿਤ ਦਾ ਪਾਠਕ ਹਾਂ, ਐਸੀਆਂ ਗਜ਼ਲਾਂ ਵੀ ਦੇਖੀਆਂ ਜਿਨ੍ਹਾਂ ਨੂੰ ਅਸੀਂ ਸ਼ਾਇਰੀ ਦੀ ਭਾਸ਼ਾ 'ਚ ਮੁਸਲਸਲ ਗਜ਼ਲਾਂ ਕਹਿ ਦਿੰਦੇ ਹਾਂ। ਉਹ ਇੱਕ ਵਿਚਾਰ ਨੂੰ ਸਮੁੱਚੇ ਗਜ਼ਲ ਦੇ ਵਿੱਚ ਮਕਤੇ ਤੋਂ ਲੈ ਕੇ ਮਤਲੇ ਤੱਕ ਜਿਸ ਤਰ੍ਹਾਂ ਦੇ ਨਾਲ ਉਹ ਵਿਚਾਰ ਦੀ ਇੱਕ ਤਰ੍ਹਾਂ ਦੇ ਨਾਲ ਉਹਦੀ ਕਮਿਊਨੀਕੇਸ਼ਨ ਕਰਦਾ ਹੈ, ਮੈਂ ਸਮਝਦਾ ਇਹ ਆਮ ਸ਼ਾਇਰਾਂ 'ਚ ਨਹੀਂ ਹੁੰਦਾ ਮੁਸਲਸਲ ਗਜ਼ਲ ਲਿਖਣਾ। ਤਾਂ ਇਹ ਘਣੀਆਂ ਦੇ ਹਿੱਸੇ ਆਇਆ ਉਸ ਕਿਤਾਬ ਦੇ ਵਿੱਚ, ਔਰ ਉਸ ਕਿਤਾਬ ਦੇ ਆਧਾਰ 'ਤੇ ਹੀ ਇਹਨੂੰ ਜਿਹੜੀ ਮਾਨਤਾ ਮਿਲੀ ਪੰਜਾਬੀ ਗਜ਼ਲਕਾਰੀ ਦੇ ਵਿੱਚ। ਤਾਂ ਇਸ 'ਤੇ ਅੱਗੇ ਚੱਲਦਾ ਹੋਇਆ ਘਣੀਆਂ ਦੀ ਜਿਹੜੀ ਅਗਲੀ ਕਿਤਾਬ ਹੈ ਟੂਮਾ, ਆ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਆਈ ਤਾਂ ਇਹਦੇ 'ਤੇ ਬੜੀ ਚਰਚਾ ਹੋਈ। ਉਹਦੇ 'ਚ ਬਹੁਤ ਸਾਰੀਆਂ ਗਜ਼ਲਾਂ ਚਾਹੇ ਹਰਫਾਂ ਦੇ ਪੁਲ ਵਾਲੀਆਂ ਨੇ, ਲੇਕਿਨ ਬਹੁਤ ਸਾਰੀਆਂ ਨਵੀਆਂ ਗਜ਼ਲਾਂ ਐਸੀਆਂ ਜਿਨ੍ਹਾਂ ਦੋਸਤਾਂ ਨੇ ਉਹ ਕਿਤਾਬ ਪੜ੍ਹੀ ਹੈ, ਤੁਸੀਂ ਦੇਖੋਗੇ ਕਿ ਘਣੀਆਂ ਦੀ ਗਜ਼ਲਕਾਰੀ ਦੇ ਵਿੱਚ ਇਕੱਲੀ ਸਮਾਜਿਕ ਸੂਝ ਹੀ ਨਹੀਂ, ਰਾਜਨੀਤਿਕ ਜਿਹੜੀ ਚੇਤਨਤਾ ਹੈ ਉਹਦੇ ਝਲਕਾਰੇ ਵੀ ਤੁਹਾਨੂੰ ਉਸ ਗਜ਼ਲਾਂ 'ਚ ਪੈਣਗੇ। ਔਰ ਬਹੁਤ ਸਾਰੇ ਦੋਸਤਾਂ ਨੇ ਬੜੀ ਇੱਕ ਦੋ ਵਾਰੀ ਅਸੀਂ ਉਹਦਾ ਨੋਟਸ ਵੀ ਲਿਆ ਕਿ ਬਹੁਤ ਸਾਰੇ ਸ਼ੇਅਰ ਜਿਹੜੇ ਸੀ ਇਹਨਾਂ ਦੇ ਵੋਕਲ ਕਿਸਮ ਦੇ ਬੜੇ ਲਾਊਡ ਹੋਏ, ਜਿਵੇਂ ਉਹ ਛਪੰਜਾ ਇੰਚ ਛਾਤੀ ਵਾਲਾ ਸ਼ੇਅਰ ਘਣੀਆਂ ਜੀ ਤੁਹਾਡਾ ਸੀ ਮੋਦੀ ਸਾਹਿਬ ਬਾਰੇ। ਬਹੁਤ ਸਾਰੇ ਦੋਸਤਾਂ ਨੇ ਪੋਲੀਟੀਕਲ ਕਾਨਫਰੰਸਾਂ ਦੇ ਵਿੱਚ, ਜਥੇਬੰਦਕ ਅੰਦੋਲਨਾਂ ਦੇ ਵਿੱਚ ਉਹ ਸ਼ੇਅਰ ਇਹਨਾਂ ਦੇ ਬਹੁਤ ਸਾਰੇ ਰਾਜਸੀ ਨੇਤਾਵਾਂ ਨੇ ਬੋਲੇ। ਪਰ ਨਾਲ ਨਾਲ ਜਿਹੜੀ ਸੂਝ ਦਾ ਸਫ਼ਰ ਹੈ ਇਹਨਾਂ ਦਾ, ਉਹ ਇਕੱਲਾ ਸ਼ਾਇਰੀ ਦੀ ਪੱਧਰ 'ਤੇ ਨਹੀਂ ਵੀ ਕਿ ਉਹ ਇਕੱਲਾ ਇਹਨਾਂ ਵਰਤਾਰਿਆਂ ਨੂੰ ਰਾਜਸੀ ਜਾਂ ਸਮਾਜਿਕ ਵਰਤਾਰਿਆਂ ਨੂੰ ਲੈਂਦਾ ਹੈ। ਗਜ਼ਲ ਦੀ ਜਿਹੜੀ ਵਿਧਾ ਹੈ ਇਹ ਸਿਰਫ ਇੰਨੀ ਸੁਹਜ ਹੈ ਕਿ ਇਹਦੇ ਤੇ ਗੱਲ ਕਰਨੀ ਜਿਹੜੀ ਹੈ ਉਹ ਆਮ ਹਾਰੀ ਸਾਰੀ ਦੀ ਵੱਸ ਦੀ ਗੱਲ ਨਹੀਂ। ਕਵਿਤਾ, ਖੁੱਲ੍ਹੀ ਕਵਿਤਾ ਜਾਂ ਗੀਤ ਲਿਖ ਲੈਣਾ ਹੋਰ ਗੱਲ ਹੈ, ਪਰ ਗਜ਼ਲ ਤੇ ਹੱਥ ਅਜਮਾਉਣਾ, ਗਜ਼ਲ ਲਿਖਣੀ ਬੜੀ ਔਖੀ ਗੱਲ ਹੈ। ਬੰਗੀ ਸਾਹਿਬ ਬੈਠੇ ਹੈ, ਕਿਉਂਕਿ ਇੱਕ ਇੱਕ ਸ਼ੇਅਰ 'ਤੇ ਖਮਣੀ ਕਿੰਨੀ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ, ਇੱਕ ਇੱਕ ਸ਼ਬਦ ਨੂੰ ਕਿਵੇਂ ਟਿਕਾਉਣਾ ਹੈ, ਕਿਹੜੇ ਵਜ਼ਨ 'ਚ ਲੈ ਕੇ ਕਿੱਥੇ ਲੈ ਕੇ ਆਉਣਾ ਹੈ, ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੈ। ਇਸ ਲਈ ਪੰਜਾਬੀ ਗਜ਼ਲਕਾਰੀ ਦੇ ਵਿੱਚ ਜੇ ਕੋਈ ਹੁਣ ਚਰਚਿਤ ਨਾਂ ਕੁਝ ਹੋ ਰਿਹਾ ਹੈ ਪੰਜਾਬ ਦੇ ਵਿੱਚ, ਮੈਂ ਸਮਝਦਾ ਘਣੀਆਂ ਜੀ ਦਾ ਉਹਨਾਂ ਚੋਂ ਨਾਂ ਗਿਣਿਆ ਜਾਣ ਲੱਗ ਪਿਆ। ਤਾਂ ਜਿਵੇਂ ਅਸੀਂ ਪਾਤਰ ਜੀ ਨੂੰ ਪੜ੍ਹਦੇ ਹਾਂ ਤਾਂ ਬਹੁਤ ਸਾਰੇ ਦੋਸਤ ਮਿੱਤਰ ਸਰਹੱਦੀ ਸਾਹਿਬ ਨੂੰ ਵੀ ਪੜ੍ਹਦੇ ਆ, ਤਾਂ ਇਹਨਾਂ ਦੇ ਨਾਲ ਨਾਲ ਇਸ ਕਿਤਾਬ ਜਿਹੜੀ ਟੂਮਾ ਆਈ, ਤਾਂ ਟੂਮਾ ਦੇ ਵਸਤੂ ਨੂੰ ਦੇਖ ਕੇ ਵੀ ਗਜ਼ਲਕਾਰੀ ਦੇ ਵਿੱਚ ਇੰਨਾ ਕੰਟੈਂਟ ਵਧੀਆ ਪਿਆ ਹੈ, ਤਾਂ ਪਿੱਛੇ ਜੇ ਇੱਕ ਕਿਤਾਬ ਜਗਮੀਤ ਹਰਫ ਹੈ, ਉਹਨਾਂ ਜਿਹੜਾ ਪੀ ਐਚ ਡੀ ਕੀਤੀ ਹੈ ਡਾਕਟਰ ਜਗਤਾਰ ਦੀ ਗਜ਼ਲ 'ਤੇ, ਬੜੇ ਅੱਛੇ ਸ਼ਾਇਰ ਨੇ ਆਪ, ਲੈਕਚਰਾਰ ਨੇ ਅੱਜ ਕੱਲ੍ਹ ਉਹ, ਉਹਨੇ ਤੇ ਗੁਰਜੰਟ ਰਾਜੇਆਣਾ ਨੇ ਐਡਿਟ ਕੀਤੀ ਹੈ। ਔਰ ਕਿਤਾਬ ਇੱਕ ਤਰ੍ਹਾਂ ਦੀ ਐਸੀ ਡਾਕੂਮੈਂਟੇਸ਼ਨ ਬਣੀ ਵੀ ਹੈ ਕਿ ਜਿਹੜੇ ਗਜ਼ਲ ਦੇ ਖੇਤਰ ਦੇ ਵਿਦਿਆਰਥੀ ਹੈ, ਗਜ਼ਲ ਪੜ੍ਹਨ ਵਾਲੇ, ਗਜ਼ਲ ਸੁਣਨ ਵਾਲੇ ਜਾਂ ਗਜ਼ਲ ਨੂੰ ਮਾਣਨ ਵਾਲੇ, ਉਹਦੇ 'ਚ ਬਹੁਤ ਸਾਰੇ ਲੇਖ ਇਹਨਾਂ ਦੀ ਵਿਦਵਤਾ ਬਾਰੇ, ਇਹਨਾਂ ਦੀ ਸਿਰਜਣਕਾਰੀ ਬਾਰੇ ਤੁਹਾਨੂੰ ਪੜ੍ਹਨ ਨੂੰ ਮਿਲਣਗੇ। ਕਾਫੀ ਮੋਟੀ ਕਿਤਾਬ ਹੈ ਉਹ। ਕਿਤਾਬ ਦਾ ਨਾਂ ਹੈ ਸੁਰਿੰਦਰ ਪ੍ਰੀਤ ਘਣੀਆਂ ਦੀ ਗਜ਼ਲ ਚੇਤਨਾ। ਬੜੀ ਅੱਛੀ ਕਿਤਾਬ ਹੈ ਔਰ ਉਹਦੇ 'ਚ ਇੱਕ ਲੇਖ ਮੇਰਾ ਵੀ ਕਾਫੀ ਵੱਡਾ ਲੇਖ ਹੈ ਇਹਨਾਂ ਦੀ, ਕਿਉਂਕਿ ਮੈਂ ਜਿਸ ਤਰ੍ਹਾਂ ਦਾ ਪਾਠਕ ਹਾਂ, ਮੈਂ ਇਹਨਾਂ ਦੀ ਗਜ਼ਲਕਾਰੀ ਨੂੰ ਜਿੱਥੋਂ ਤੱਕ ਮੈਂ ਨਾ ਭੁੱਲਦਾ ਹੋਵਾਂ, ਜਿਹੜਾ ਮੇਰਾ ਸਿਰਲੇਖ ਸੀ ਉਹ ਸੀ ਸੁਰਿੰਦਰ ਪ੍ਰੀਤ ਘਣੀਆਂ ਦੀ ਗਜ਼ਲਕਾਰੀ ਚਿੰਤਾ ਤੇ ਚਿੰਤਨ ਦੀ ਸੋਹਜ ਪੇਸ਼ਕਾਰੀ। ਕਿਉਂਕਿ ਮੈਂ ਗਜ਼ਲ ਦੇ ਵਿੱਚ ਜਿਹੜਾ ਸੋਹਜ ਪਿਆ, ਕਵਿਤਾ ਦਾ ਸੋਹਜ ਪਿਆ, ਉਸ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਅੱਜ ਮੇਰੇ ਇੱਕ ਦੋਸਤ ਨੇ ਟੂਮਾ ਦੇ ਮਾਧਿਅਮ ਨਾਲ, ਕੁੜੀ ਦੀਆਂ ਸਤਰਾਂ ਦੇ ਜ਼ਰੀਏ, ਕਿਉਂਕਿ ਇਹ ਜਿਹੜਾ ਸੋਹਜ ਹੈ ਨਾ, ਤੁਸੀਂ ਸਪਾਟ ਗੱਲ ਕਵਿਤਾ 'ਚ ਕਰ ਸਕਦੇ ਹੋ, ਗਜ਼ਲ 'ਚ ਨਹੀਂ ਹੋ ਸਕਦੀ, ਕਿਉਂਕਿ ਗਜ਼ਲ ਕਵਿਤਾ ਦਾ ਐਸੀ ਨਾਜ਼ੁਕ ਜੀ ਵਿਧਾ ਹੈ, ਜਾਂ ਇਹ ਕਹੋ ਇਹਦਾ ਇੰਨਾ ਨਾਜ਼ੁਕ ਸਰੀਰ ਹੈ ਕਿ ਮਾੜੀ ਮੋਟੀ ਝਰੀਟ ਜਾਂ ਮਾੜਾ ਮੋਟਾ ਧੱਕਾ ਜਿਹੜੀ ਗਜ਼ਲਕਾਰੀ ਦੇ ਵਿੱਚ ਤੁਸੀਂ ਨਹੀਂ ਕਰ ਸਕਦੇ। ਜਾਂ ਇਹ ਕਹਿ ਲਓ ਜਿਹੜੀ ਅਸਥੈਟਿਕਸ ਦੀ ਪੱਧਰ 'ਤੇ ਸੋਹਜ ਹੈ ਉਹ ਤੁਹਾਨੂੰ ਕਵਿਤਾ 'ਚ ਨਹੀਂ ਮਿਲੇਗਾ, ਗਜ਼ਲ 'ਚ ਮਿਲੇਗਾ। ਤੁਸੀਂ ਸਮੁੱਚੀ ਕਵਿਤਾ ਨੂੰ ਜਦੋਂ ਪੜ੍ਹੋਗੇ, ਦੇਖੋਗੇ ਵੀ ਜੋ ਕੁਝ ਗਜ਼ਲ ਦੇ ਵਿੱਚ ਸ਼ੇਅਰਾਂ 'ਚ ਕਿਹਾ ਜਾ ਸਕਦਾ ਹੈ ਉਹ ਸ਼ਾਇਦ ਕਵਿਤਾ 'ਚ ਸੰਭਵ ਨਹੀਂ ਹੈ। ਇੱਕ ਇੱਕ ਸ਼ੇਅਰ ਦੇ ਵਿੱਚ ਪਤਾ ਨਹੀਂ ਕਿੰਨਾ ਭਾਵ ਸੰਸਾਰ ਪਿਆ ਹੁੰਦਾ, ਸ਼ਾਇਰ ਦੀ ਫੀਲਿੰਗਸ ਪਈ ਹੁੰਦੀ ਹੈ, ਉਹਦੀ ਜਿਹੜੀ ਕਾਵਿ ਚੇਤਨਾ ਹੈ, ਉਹਦੀ ਸਰੋਕਾਰਾਂ ਦੀ, ਸਮਾਜ ਦੀ, ਔਰਤ ਪ੍ਰਤੀ, ਵਿਤਕਰਿਆਂ ਪ੍ਰਤੀ, ਰਾਜਸੀ ਮਸਲਿਆਂ ਪ੍ਰਤੀ, ਉਹ ਪਤਾ ਨਹੀਂ ਕਿੰਨੇ ਕੁ ਉਸਨੂੰ ਕਿਵੇਂ ਆਪਣੇ ਅੰਦਰ ਰਿੜਕ ਕੇ ਜਿਵੇਂ ਸ਼ਰਾਬ ਦੀ ਕਸ਼ੀਦਕਾਰੀ ਹੁੰਦੀ ਹੈ, ਉਸ ਨੂੰ ਕਰਕੇ ਕੋਈ ਇੱਕ ਇੱਕ ਸ਼ੇਅਰ ਉਹ ਨਾਜ਼ਰ ਹੁੰਦਾ ਹੈ। ਮੈਂ ਸਮਝਦਾ ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ। ਸੋ ਤੁਸੀਂ ਅੱਜ ਇਸ ਸ਼ਾਇਰ ਨੂੰ ਸਨਮਾਨਿਤ ਕਰ ਰਹੇ ਹੋ ਸੰਸਥਾ।